ਗੱਲ ਹੈ ਕਿ ਧਰਮ ਪ੍ਰਚਾਰ ਹੁੰਦਾ ਆ, ਲੋਕ ਨਸ਼ਿਆਂ ਤੋਂ ਰਹਿਤ ਹੋਣਗੇ, ਸੱਚ ਦੇ ਮਾਰਗ ਦੇ ਪਾਂਧੀ ਬਣਨਗੇ, ਜੀਵਨ ਜਾਚ ਸਿੱਖਣਗੇ, ਗੁਰੂ ਦੇ ਲੜ ਲੱਗਣਗੇ।
ਜੀ
ਜਦੋਂ ਕੋਈ ਗੁਰੂ ਦੇ ਲੜ ਲੱਗ ਜਾਂਦਾ ਤੇ ਕੁਰੀਤੀਆਂ ਤੋਂ ਆਪਣੇ ਆਪ ਹੀ ਬਚ ਜਾਂਦਾ ਹੁੰਦਾ ਆ।
ਸਮਾਗਮ ਸਾਲਾਨਾ ਸਮਾਗਮ ਆ ਜੀ ਸਾਡਾ ਇਹ।
ਜੀ
ਇੱਥੇ ਜੀ ਮਤਲਬ ਇਹੀ ਆ ਵੀ ਆਪਣੇ ਜੋ ਸਮਾਗਮ ਦੇ ਵਿੱਚ ਗੁਰੂ ਦੇ ਨਾਲ ਜੁੜਨ, ਅੰਮ੍ਰਿਤ ਛਕਣ, ਸਿੰਘ ਸਜਣ ਜੀ।
ਦੋ ਸੌ ਢਾਈ ਸੌ ਢਾਈ ਸੌ ਦੇ ਆਸ-ਪਾਸ ਮਰੀਜ਼ ਆਏ ਨੇ ਤੇ ਉਹਦੇ ਚੋਂ ਸਤਾਈ ਮਰੀਜ਼ ਹੈ ਜਿਹੜੇ ਕਿ ਅਸੀਂ ਪਿਕਅਪ ਕੀਤੇ ਨੇ, ਜਿਨ੍ਹਾਂ ਨੂੰ ਕੈਟਰੈਕਟ ਹੈ।
ਜੀ ਜੀ
ਅ, ਕੋਈ ਚਾਰਜ ਨਹੀਂ ਲਈਦਾ ਕਿਸੇ ਪੇਸ਼ੈਂਟ ਕੋਲੋਂ ਔਰ ਜਿਹੜੇ ਦਵਾਈ ਇੱਥੇ ਦੇਈਦੀ ਹੈ, ਇਹਦਾ ਵੀ ਕੋਈ ਚਾਰਜ ਕਿਸੇ ਕੋਲੋਂ ਨਹੀਂ।
ਠੀਕ ਹੈ।
ਨਾਨਕ ਲਾਲੋ ਲਾਲ ਹੈ, ਸੱਚੇ ਰਤਾ ਸੱਚ, ਜਿਤੋ ਉਪਜੈ ਕਹਿ ਕਹਿ ਨ ਸਮਾਵੈ। ਕਹਿਣ ਕਹਿਣ ਸੁਣ ਨਿਤ। ਨਾਨਕ ਲਾਲੋ ਲਾਲ ਹੈ,
ਜਿਨ੍ਹਾਂ ਨੂੰ ਕੋਈ ਬੇਸਿਕ ਪ੍ਰੋਬਲਮ ਹੈ,
ਸੱਚੇ ਰਤਾ ਸੱਚ, ਜਿਤੋ ਉਪਜੈ ਕਹਿ ਕਹਿ ਨ ਸਮਾਵੈ।
ਉਹ ਕਿਰਪਾ ਕਰਕੇ ਢੋ ਲਾ ਕੇ ਬੈਠ ਸਕਦੇ ਆ, ਇਹਨਾਂ ਨੂੰ
ਨਾਨਕ ਲਾਲੋ ਲਾਲ ਹੈ।
ਸਭ ਤੋਂ ਵੱਡੀ ਗੱਲ ਹੈ ਕਿ ਧਰਮ ਪ੍ਰਚਾਰ ਹੁੰਦਾ ਆ, ਲੋਕ ਨਸ਼ਿਆਂ ਤੋਂ ਰਹਿਤ ਹੋਣਗੇ, ਸੱਚ ਦੇ ਮਾਰਗ ਦੇ ਪਾਂਧੀ ਬਣਨਗੇ, ਜੀਵਨ ਜਾਚ ਸਿੱਖਣਗੇ, ਗੁਰੂ ਦੇ ਲੜ ਲੱਗਣਗੇ।
ਜੀ।
ਜਦੋਂ ਕੋਈ ਗੁਰੂ ਦੇ ਲੜ ਲੱਗ ਜਾਂਦਾ ਤੇ ਕੁਰੀਤੀਆਂ ਤੋਂ ਆਪਣੇ ਆਪ ਹੀ ਬਚ ਜਾਂਦਾ ਹੁੰਦਾ ਆ। ਦੂਜੀ ਰਹੀ ਗੱਲ, ਇੱਥੇ ਗੁਰਮਤਿ ਸਮਾਗਮ ਦੇ ਨਾਲ ਜਿਹੜਾ ਵੀਰਾਂ ਨੇ ਬੜਾ ਵੱਡਾ ਉਪਰਾਲਾ ਕੀਤਾ ਆ, ਇੱਥੇ ਅੱਖਾਂ ਦੀ ਚੈੱਕਅਪ ਹੋ ਰਹੀ ਹੈ। ਕਈ ਵਾਰੀ ਹੁੰਦਾ ਕਿ ਬੰਦੇ ਨੂੰ ਆਪਣੀ ਬਿਮਾਰੀ ਬਾਰੇ ਪਤਾ ਹੁੰਦਾ, ਕਈ ਕਈ ਐਸੇ ਨੇ ਜਿਹਨਾਂ ਨੂੰ ਬਿਮਾਰੀ ਬਾਰੇ ਨਹੀਂ ਪਤਾ ਹੁੰਦਾ। ਕਈ ਵਾਰੀ ਬਿਮਾਰੀ ਬਾਰੇ ਪਤਾ ਹੁੰਦਾ ਆ, ਪਰ ਇਲਾਜ ਵਾਸਤੇ ਉਹਨਾਂ ਕੋਲ ਪੈਸੇ ਨਹੀਂ ਹੁੰਦੇ। ਅੱਜ ਇੱਥੇ ਮਾਤਾ ਸੁਰਜੀਤ ਕੌਰ ਜੀ ਮੈਮੋਰੀਅਲ ਹਸਪੀਟਲ ਦੀ ਟੀਮ ਵੱਲੋਂ ਇੱਥੇ ਸਾਰੇ ਵੀਰਾਂ ਦੇ ਸਹਿਯੋਗ ਦੇ ਨਾਲ ਇੱਕ ਐਸਾ ਕੈਂਪ ਜਿਹੜਾ ਲਾਇਆ ਗਿਆ, ਜਿਹਦੇ ਵਿੱਚ ਕਰੀਬ ਮੈਂ ਪੁੱਛ ਰਿਹਾ ਸਾਂ, ਮੈਂ ਕਿਹਾ ਵੀ ਆਪਰੇਟ ਕਿੰਨੇ ਕੁ ਹੋਣੇ ਨੇ, ਕਹਿੰਦੇ ਵੀ ਤੀਹ ਤੋਂ ਪਲੱਸ ਸਾਡੇ ਕੋਲ ਆਪਰੇਟ ਹੋਣੇ ਨੇ। ਜਿਹੜੇ ਆਪਰੇਸ਼ਨ ਮੇਰੇ ਖਿਆਲ ਪਰਸੋਂ ਦਾ ਸ਼ਾਇਦ ਟਾਈਮ ਦਿੱਤਾ ਗਿਆ।
ਹਾਂਜੀ।
ਬਾਕੀ ਅੱਖਾਂ ਦੇ ਜਿਨ੍ਹਾਂ ਦੇ ਕੋਈ ਪ੍ਰੋਬਲਮ ਆ, ਉਹਨਾਂ ਨੂੰ ਦਵਾਈਆਂ ਲਿਖ ਕੇ ਦਿੱਤੀਆਂ ਨੇ, ਦਵਾਈਆਂ ਫ੍ਰੀ ਦਿੱਤੀਆਂ ਜਾਣਗੀਆਂ। ਵੀ ਕਿਸੇ ਵੀ ਪ੍ਰਕਾਰ ਅੱਖਾਂ ਦੀ ਜਿਹੜੀ ਪ੍ਰੋਬਲਮ ਹੈ, ਉਹਦਾ ਸਾਰਾ ਹੱਲ ਇੱਥੇ ਸਾਰੀ ਟੀਮ ਆਈ ਇੱਥੇ ਕੱਢਣਗੇ। ਸਭ ਤੋਂ ਵੱਡੀ ਗੱਲ ਇਹ ਹੈ ਵੀ ਗੁਰਮਤਿ ਸਮਾਗਮ ਦੇ ਨਾਲ ਨਾਲ ਸਿਹਤ ਸੇਵਾਵਾਂ ਵੀ ਇੱਥੇ ਦਿੱਤੀਆਂ ਜਾ ਰਹੀਆਂ ਨੇ।
ਓਕੇ sir, thank you. ਕੀ ਨਾਮ ਕੀ ਹੈ ਜੀ ਤੁਹਾਡਾ?
ਮੇਰਾ ਨਾਮ ਗੁਰਪ੍ਰੀਤ ਸਿੰਘ ਜੀ।
ਅੱਜ ਜਿਹੜਾ ਸਮਾਗਮ ਕਰਾਇਆ ਜਾ ਰਿਹਾ, ਕੀ ਕਹੋਗੇ ਇਹਨੂੰ ਲੈ ਕੇ?
ਸਮਾਗਮ ਇਹ ਹੈ ਜੀ, ਗੁਰਮਤਿ ਸਮਾਗਮ ਸਾਲਾਨਾ ਸਮਾਗਮ ਆ ਜੀ ਸਾਡਾ ਇਹ।
ਜੀ।
ਇੱਥੇ ਜੀ ਮਤਲਬ ਇਹੀ ਆ ਵੀ ਆਪਣੇ ਜੋ ਸਮਾਗਮ ਦੇ ਵਿੱਚ ਗੁਰੂ ਦੇ ਨਾਲ ਜੁੜਨ, ਅੰਮ੍ਰਿਤ ਛਕਣ, ਸਿੰਘ ਸਜਣ ਜੀ।
ਹਮ।
ਤੇ ਹੋਰ ਕੀ ਜਿਹੜਾ ਮੈਡੀਕਲ ਕੈਂਪ ਆ ਜੀ, ਹਾਂ, ਇੱਥੇ ਮਤਲਬ ਲੋੜਵੰਦਾਂ ਦੇ ਜਿਹੜੇ ਨੇ ਮਤਲਬ ਲੈਂਸ ਪਾਏ ਜਾਣਗੇ, ਚੈੱਕਅਪ ਹੋਣੀ ਹੈ ਜੀ।
ਖਾਸ ਤੌਰ ਤੇ ਮੈਡੀਕਲ ਕੈਂਪ ਲਾਇਆ ਹੋਇਆ ਹੈ। ਜੀ।
ਅੱਜ ਇੱਥੇ ਚੈੱਕਅਪ ਹੋਈ ਆ, ਕੱਲ੍ਹ ਨੂੰ ਬ- ਗੱਡੀ ਆਊਗੀ ਜੀ ਹਸਪਤਾਲ ਵਾਸਤੇ, ਦੁੱਗਰੀ ਹਸਪਤਾਲ ਮਾਤਾ ਸਰਜੀਤ ਕੌਰ ਦੇ, ਤੇ ਪਰਸੋਂ ਨੂੰ ਉੱਥੇ ਲੈਂਸ ਪਾਏ ਜਾਣਗੇ ਜੀ।
ਜੀ। ਕਿੰਨੇ ਕੁ ਲੋਕਾਂ ਦੇ ਲੈਂਜ ਪਾਏ ਜਾਣਗੇ, ਫ੍ਰੀ ਪਾਏ ਜਾਣਗੇ?
ਇੱਥੇ ਹਾਂ ਜੀ, ਫ੍ਰੀ ਪਾਏ ਜਾਣਗੇ ਜੀ। ਇੱਥੋਂ ਜੀ ਮਤਲਬ ਜੋ ਲੈਂਸ ਆ ਜੀ, ਉਹ ਪੱਚੀ ਹਜ਼ਾਰ ਰੁਪਏ ਤੋਂ ਸ਼ੁਰੂ ਹੋਣਾ।
ਜੀ।
ਤੇ ਵਧੀਆ ਲੈਂਚ ਨੇ, ਕੋਈ ਇਹ ਨਹੀਂ ਹੈਗਾ ਵੀ ਕੋਈ ਸਸਤਾ ਵੀ ਜਾਂ ਕੋਈ ਇਹ ਨਹੀਂ, ਤੇ ਵਧੀਆ ਲੈਂਚ ਪਾਏ ਜਾਣਗੇ ਜੀ। ਜਿੰਨੇ ਵੀ ਆ ਮਤਲਬ ਮਰੀਜ਼ ਆਏ ਨੇ, ਤਕਰੀਬਨ ਘੱਟੋ ਘੱਟ ਜੀ ਸੌ ਦੋ ਸੌ ਮਰੀਜ਼ ਹੋਣਾ ਜੀ ਇੱਥੇ, ਜਿਨ੍ਹਾਂ ਦੇ ਆਏ ਨੇ, ਤੇ ਸਾਰਾ ਚੈੱਕਅਪ ਕੀਤੇ ਜਾਣਗੇ।
ਜੀ। ਇਹ ਇਕੱਲਾ ਪਿੰਡ ਦੇ ਆ ਨੇ ਜਾਂ ਹੋਰ ਇਲਾਕੇ 'ਚ ਲੋਕ ਵੀ ਆਏ ਨੇ ਲੈਂਜ ਪਾਉਣ ਵਾਸਤੇ?
ਨਹੀਂ, ਇਲਾਕੇ 'ਚੋਂ ਆਏ ਨੇ ਜੀ, ਬਾਹਰੋਂ ਵੀ ਆਏ ਨੇ ਲੋਕਾਂ ਦੇ ਵਿੱਚ, ਬਾਹਰੋਂ ਮਤਲਬ ਲਾਗੇ ਲਾਗੇ ਪਿੰਡਾਂ ਦੇ ਵਿੱਚੋਂ, ਸਾਰਿਆਂ ਦੇ ਵਿੱਚੋਂ ਆਏ ਨੇ ਜੀ ਲੰਚ ਪਾਉਣ ਵਾਸਤੇ ਜੀ। ਤੇ ਲੰਗਰ ਅਟੁੱਟ ਵਰਤ ਰਿਹਾ ਜੀ। ਹਾਂ ਜੀ, ਬੜਾ ਪਿੰਡ ਦਾ ਬੜਾ ਸਹਿਯੋਗ ਆ, ਨਾਲ ਇਲਾਕੇ ਦਾ ਬੜਾ ਸਹਿਯੋਗ ਆ ਜੀ।
ਸਿੱਖ ਸ਼ਖਸੀਅਤ ਪਹੁੰਚੇ ਨੇ, ਪ੍ਰ- ਪ੍ਰਚਾਰਕ ਪਹੁੰਚੇ ਨੇ ਜੀ।
ਹਾਂ ਜੀ, ਹਾਂ ਜੀ, ਹਰਪ੍ਰੀਤ ਸਿੰਘ ਬਖੂ ਜੀ ਆਏ ਨੇ ਜੀ। ਇਹ ਕਥਾ ਕੱਲ੍ਹ ਵੀ ਕਰਕੇ ਗਏ ਨੇ, ਅੱਜ ਵੀ ਕਰਨਗੇ ਜੀ।
ਜੀ।
ਤੇ ਸੰਗਤਾਂ ਨੂੰ ਮਤਲਬ ਗੁਰਮਾਤਾ ਨਾਲ ਜੋੜ ਰਹੇ ਨੇ।
ਮੇਨ ਮਕਸਦ ਤੁਹਾਡਾ ਕੀ ਹੈ ਜਿਹੜਾ ਸਮਾਗਮ ਕਰਾ ਰਹੇ ਹੋ? ਸਿੱਖੀ ਨਾਲ ਜੋੜਨਾ ਨੌਜਵਾਨਾਂ ਨੂੰ।
ਸਿੱਖੀ ਨਾਲ ਜੋੜਨਾ ਜੀ ਸਾਡਾ, ਅੰਮ੍ਰਿਤ ਛਕਣ ਸਿੰਘ ਸਜਣ ਜੀ, ਸਿੱਖੀ ਨਾਲ ਜੁੜਨ ਜੀ।
ਠੀਕ ਹੈ
ਹਾਂ।
ਮੇਰਾ ਡਾਕਟਰ ਰਾਕੇਸ਼ ਕੇ ਅਗਰਵਾਲ,
ਜੀ। ਕਿਹੜੇ ਹਸਪੀਟਲ ਚੋਂ ਆਏ ਹੋ ਤੁਸੀਂ?
ਮੈਂ ਦਿੱਲੀ ਤੋਂ ਹੈਗਾ ਤੇ ਮੇਰਾ ਆਪਣਾ ਹਸਪੀਟਲ ਹੈ ਡਾਕਟਰ ਅਗਰਵਾਲ ਆਈ ਕਲੀਨਿਕ, ਮੋਤੀ ਨਗਰ ਦੇ ਅੰਦਰ।
ਜੀ। ਜੀ।
ਤੇ ਅਸੀਂ ਆਈਦਾ ਰੈਗੂਲਰਲੀ ਮਾਤਾ ਸੁਰਜੀਤ ਕੌਰ ਮੈਮੋਰੀਅਲ ਹਸਪੀਟਲ ਦੁੱਗਰੀ, ਅਸੀਂ ਹਰ ਫਰਾਈਡੇ ਆਈਦਾ ਉੱਥੇ ਸੇਵਾ ਵਾਸਤੇ।
ਜੀ।
ਤੇ ਇਸ ਵਾਰੀ ਅਸੀਂ ਆਪਣਾ ਕੈਂਪ ਲਾਇਆ ਹੈ।
ਜੀ, ਅੱਜ ਕਿੱਥੇ ਆਏ ਹੋ ਤੁਸੀਂ, ਕਿਹੜੇ ਪਿੰਡ?
ਅੱਜ ਇੱਥੇ ਜਾਗੋਵਾਲ 'ਚ ਕੈਂਪ ਲੱਗਿਆ ਹੈਗਾ ਤੇ ਇੱਥੇ ਮੈਨੂੰ ਟੋਟਲ ਨੰਬਰ ਨਹੀਂ ਪਤਾ ਕਿੰਨੇ ਮਰੀਜ਼ ਅਸੀਂ ਹਾਲ ਤੱਕ ਦੇਖੇ।
ਜੀ।
ਮੇਰੇ ਖਿਆਲ ਤੋਂ ਜੋ ਮੈਂ ਇਸ ਕੋ ਸੁਣਿਆ, ਦੋ ਸੌ ਢਾਈ ਸੌ ਢਾਈ ਸੌ ਦੇ ਆਸ-ਪਾਸ ਮਰੀਜ਼ ਆਏ ਨੇ ਤੇ ਉਹਦੇ ਚੋਂ ਸਤਾਈ ਮਰੀਜ਼ ਹੈ ਜਿਹੜੇ ਕਿ ਅਸੀਂ ਪਿਕਅਪ ਕੀਤੇ ਨੇ ਜਿਨ੍ਹਾਂ ਨੂੰ ਕੈਟਰੈਕਟ ਹੈ।
ਜੀ। ਜੀ।
ਬਾਕੀ ਕੁਝ ਪੇਸ਼ੈਂਟ ਜਿਨ੍ਹਾਂ ਨੂੰ ਚਸ਼ਮੇ ਦੀ ਆਵਸ਼ਕਤਾ ਸੀਗੀ ਤੇ ਉਹਨਾਂ ਨੂੰ ਅਸੀਂ ਚਸ਼ਮਿਆਂ ਅ, ਦਾ ਨੰਬਰ ਚ ਦਿੱਤਾ ਹੈ।
ਜੀ। ਠੀਕ ਹੈ ਜੀ।
ਤੇ ਕੁਝ ਬੰਦੇ ਆ ਜਿਨ੍ਹਾਂ ਨੂੰ ਸਿਰਫ ਨੇੜੇ ਦਾ ਚਸ਼ਮਾ ਚਾਹੀਦਾ, ਉਹ ਅਸੀਂ ਦੋ ਤਾਰੀਖ ਨੂੰ ਜਦੋਂ ਅਸੀਂ ਦੁੱਗਰੀ ਪਹਿਲਾ ਸੰਡੇ ਹਰ ਮਹੀਨੇ ਦਾ ਉੱਥੇ ਕੈਂਪ ਲੱਗਦਾ ਹੈ ਤੇ ਉੱਥੇ ਅਸੀਂ ਆਪਣਾ ਨੇੜੇ ਦੇ ਚਸ਼ਮੇ ਦੇਈਦੇ ਹਾਂ।
ਤੇ ਨਾਲ ਜੀ।
ਤੇ ਜਿਹੜੇ ਜਿਨ ਲੋਕਾਂ ਨੂੰ ਇੱਥੇ ਜ਼ਰੂਰਤ ਹੈ ਨੇੜੇ ਦੇ ਚਸ਼ਮਿਆਂ ਦੀ, ਉਹਨਾਂ ਨੂੰ ਉੱਥੇ ਬੁਲਾ ਲਿਆ, ਉਹ ਚਸ਼ਮੇ ਉੱਥੇ ਦੇ ਦਿਆਂਗੇ। ਬਾਕੀ ਇਹ ਅ, ਸਤਾਈ ਮਰੀਜ਼ ਹੈ, ਇਹ ਫ੍ਰੀ ਆਫ ਕਾਸਟ ਆਪਰੇਟ ਹੋਣਗੇ।
ਇਹ ਫ੍ਰੀ ਆਫ ਕਾਸਟ ਪਾਏ ਜਾਣ ਜੀ? ਤੇ ਜਿਹੜੇ ਚਸ ਐਨਕਾਂ ਵਗੈਰਾ ਜਾਂ ਉਹ ਦਿੰਦੇ ਹੋ ਦਵਾਈ ਫ੍ਰੀ ਕਰਦੇ?
ਜਿਹੜੇ ਨੇੜੇ ਦੀ ਚਸ਼ਮਾ ਹੈ ਉਹ ਅਸੀਂ ਦੇਈਦਾ, ਅ, ਕੋਈ ਚਾਰਜ ਨਹੀਂ ਲਈਦਾ ਕਿਸੇ ਪੇਸ਼ੈਂਟ ਕੋਲੋਂ, ਔਰ ਜਿਹੜੇ ਦਵਾਈ ਇੱਥੇ ਦੇਈਦੀ ਹੈ ਇਹਦਾ ਵੀ ਕੋਈ ਚਾਰਜ ਕਿਸੇ ਕੋਲੋਂ ਨਹੀਂ।
ਠੀਕ ਹੈ। ਠੀਕ ਹੈ ਜੀ।